ਡੀਸੀ ਮੈਡਮ ਆਂਦੀ ਹੈ ਜਾਂ ਸਮਣਾ ਸਾਹਿਬ ਆਉਂਦੇ ਨੇ, ਕੁਝ ਵੀ ਆਉਂਦੇ ਨੇ, ਇੱਥੋਂ ਹੀ ਫੋਟੋ ਫਾਟੋ ਕਰਾ ਕੇ ਹਟ ਜਾਂਦੇ। ਅਗਲੇ ਪਿੰਡ ਤਬਾਹ ਹੋ ਜਾਣਗੇ, ਸਾਡੇ ਤੋਂ ਵੀ ਜ਼ਿਆਦਾ ਇਹਨਾਂ ਦੀ ਬੱਤਰ ਹਾਲਤ ਹੋ ਜਾਵੇਗੀ।
ਇਸ ਟਾਈਮ ਅਸੀਂ ਸਤਲੁਜ ਦਰਿਆ ਤੇ ਮੌਜੂਦ ਹਾਂ। ਸਾਹਮਣੇ ਤੁਹਾਨੂੰ ਪੁਲ ਨਜ਼ਰ ਆ ਰਿਹਾ ਹੋਵੇਗਾ, ਤਾਂ ਪੁਲ ਦੇ ਉੱਪਰ ਦੀ ਜਿਹੜਾ ਪਾਣੀ ਚੱਲ ਰਿਹਾ ਵਾ, ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਪਾਣੀ ਚੱਲ ਰਿਹਾ ਵਾ। ਅ, ਲੋਕ ਇੱਥੇ ਮੌਜੂਦ ਨੇ। ਅ, ਇੱਥੇ ਵੀਰ ਆ ਜਿਹੜੇ ਉਹ ਰਾਸ਼ਨ ਲੈ ਕੇ ਪਹੁੰਚੇ ਨੇ, ਤਾਂ ਅਗਲੇ ਬੰਨੇ ਜਿਹੜੇ ਇਹ ਦਰਿਆ ਦੇ ਪਿੰਡ ਨੇ, ਲੋਕ ਘਰਾਂ ਦੇ ਉੱਪਰ, ਛੱਤਾਂ ਦੇ ਉੱਪਰ ਬੈਠੇ ਨੇ ਤੇ ਉਹਨਾਂ ਦੇ ਲਈ ਰਾਸ਼ਨ ਆ ਜਿਹੜਾ ਇਹਨਾਂ ਵੀਰਾਂ ਨੇ ਲੈ ਕੇ ਜਾਣਾ। ਗੱਲਬਾਤ ਕਰਾਂਗੇ ਆਪਾਂ ਕਿਹੜੇ ਕਿਹੜੇ ਪਿੰਡ ਆ ਤੇ ਵੀਰ ਵੀ ਇੱਥੇ ਮੌਜੂਦ ਆ, ਇਹਨਾਂ ਨੂੰ ਪੁੱਛਦੇ ਆ ਆਪਾਂ ਜਿਹੜੇ ਇੱਥੇ ਦੇ ਹੈਗੇ ਨੇ। ਹਾਂਜੀ ਬਈ, ਅਗਲੇ ਬੰਨੇ ਪਿੰਡ ਆ
ਅੱਗੇ ਪਿੰਡ ਹੈਗੇ ਆ ਦਸ ਬਾਰਾਂ ਪਿੰਡ, ਜੰਗਲ ਬੈਣੀ, ਰਾਮ ਸਿੰਘ ਬੈਣੀ, ਗੁਲਾਬਾ ਬੈਣੀ, ਰੇਤਾ ਬੈਣੀ, ਦੋਨਾ ਨਾਨਕਾ, ਮਾਤਮ ਨਗਰ, ਤੇਜਾ ਰਵੇਲਾ, ਬਾਕੀ ਟਾਹਣੀਆਂ ਨੇ।
ਹੂੰ ਕਿਹੜੇ ਕਿਹੜੇ? ਅੱਛਾ, ਤੇਜਾ ਰਵੇਲਾ ਜਿਹੜਾ ਪਿੰਡ ਆ ਉਹ ਉਧਰਲੇ ਪਾਸੇ ਆ, ਅ, ਜਿਹੜੇ ਜਿੱਥੇ ਕਿ ਜਿੱਥੇ ਬੱਚੇ ਆ ਜਿਹੜੇ ਉਹ ਅ, ਅੰਗਹੀਨ ਪੈਦਾ ਹੁੰਦੇ ਆ, ਉਹੀ ਪਿੰਡ ਦੀ ਗੱਲ ਕਰਦੇ ਹੋ ਤੇਜਾ ਰਵੇਲਾ?
ਉਹ ਲਾਸਟ ਸਰਹੱਦ ਲਾਸਟ ਪਾਣੀ ਉੱਥੇ। ਹਾਂਜੀ ਹਾਂਜੀ, ਉਹੀ ਉਹੀ ਹੈ ਜੀ।
ਉਹ ਤਾਂ ਉੱਥੇ ਸੀਐਮ ਭਗਵੰਤ ਮਾਨ ਨੇ ਉਹ ਪਿੰਡ ਆ ਜਿਹੜਾ ਗੋਦ ਲਿਆ ਹੋਇਆ ਸੀ ਪਰ ਹਾਂ, ਤਾਂ ਤੁਹਾਨੂੰ ਤ-
ਉਹ ਉਹਦਾ ਖਾਸ ਸੀਗਾ, ਅੱਜ ਉਹਨੇ ਕੋਈ ਵਾਰਡ ਨਹੀਂ ਪੁੱਛੀ ਉਹਨਾਂ ਦੀ। ਉਹ ਨਾਂ ਲੈਂਦਾ ਸੀਗਾ ਖਬਰਾਂ ਵਿੱਚ ਵੀ ਬਹੁਤ।
ਅ- ਤੁਹਾਡੀ ਗੱਲ ਵਿੱਚ ਆ ਵੀਰੇ, ਤਾਂ ਅਸੀਂ ਲੋਕਾਂ ਨੂੰ ਦੱਸ ਦਿੰਦੇ ਆ ਕਿ ਇਹ ਤੇਜਾ ਰਵੇਲਾ ਉਸੇ ਦੀ ਗੱਲ ਕਰਦੇ ਆ ਕਿ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਦੇ ਵਿੱਚ ਇਸ ਸਤਲੁਜ ਦਰਿਆ ਦੇ ਅਗਲੇ ਬੰਨੇ ਉਹ ਪਿੰਡ ਆ, ਤਾਂ ਉਹ ਪਿੰਡ ਆ ਜਿਹੜਾ ਬਿਲਕੁਲ ਇਸ ਟਾਈਮ ਡੁੱਬ ਚੁੱਕਿਆ ਤੇ ਉਹ ਜਿਹੜਾ ਸੀਐਮ ਭਗਵੰਤ ਮਾਨ ਨੇ, ਜੋ ਮੌਜੂਦਾ ਸਰਕਾਰ ਹੈ, ਉਸ ਭਗਵੰਤ ਮਾਨ ਨੇ ਗੋਦ ਵਿੱਚ ਲਿਆ ਹੋਇਆ ਪਿੰਡ ਸੀ। ਉੱਥੋਂ ਦੇ ਬੱਚੇ ਆ ਜਿਹੜੇ ਅੰਗਹੀਨ ਪੈਦਾ ਹੁੰਦੇ ਨੇ, ਅਪਾਹਿਜ ਪੈਦਾ ਹੁੰਦੇ ਨੇ। ਜਦੋਂ ਸੀਐਮ ਭਗਵੰਤ ਮਾਨ ਨੇ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਦੋਂ ਅਕਾਲੀ ਦਲ ਨੂੰ ਇਹ ਕਿਹਾ ਗਿਆ ਸੀ ਕਿ ਉਹਨਾਂ ਕੋਲੋਂ ਜਿਹੜੇ ਇਹਨਾਂ ਦੇ ਪ੍ਰਬੰਧ ਨਹੀਂ ਹੋਏ, ਉਹਨਾਂ ਨੂੰ ਪੀਣ ਵਾਲਾ ਪਾਣੀ ਚੰਗਾ ਨਹੀਂ ਦਿੱਤਾ ਗਿਆ, ਤਾਂ ਅੱਜ ਉਹ ਪਿੰਡ ਆ ਜਿਹੜਾ ਬਿਲਕੁਲ ਡੁੱਬ ਗਿਆ ਹੈਗਾ। ਪਰ ਬਾਈ ਨਾਲ ਗੱਲਬਾਤ ਕਰਦੇ ਹਾਂ ਵੀ ਪਹਿਲਾਂ ਇੰਨਾ ਪਾਣੀ ਆਇਆ ਸੀ ਜਾਂ ਇਸ ਵਾਰ ਜ਼ਿਆਦਾ ਪਾਣੀ ਹੈ?
ਇਸ ਵਾਰੀ ਜ਼ਿਆਦਾ ਪਾਣੀ ਹੈ ਜੀ, ਬਹੁਤ ਜ਼ਿਆਦਾ, ਉਸ ਤੋਂ ਕਾਫੀ ਜ਼ਿਆਦਾ ਹੈ। ਆ ਜਿੰਨਾ ਪਾਣੀ ਹੁਣ ਇਸ ਪੁਲ ਤੋਂ ਚੱਲ ਰਿਹਾ, ਪਿਛਲੀ ਵਾਰੀ ਤੇਈ ਵਿੱਚ, ਦੋ ਹਜ਼ਾਰ ਤੇਈ ਵਿੱਚ ਪਾਣੀ ਇੰਨਾ ਨਹੀਂ ਹੈਗਾ ਸੀ, ਹੁਣ ਤਾਂ ਹੱਦ ਪਾਰ ਹੋ ਚੁੱਕੀ ਹੈ। ਤਿੰਨ ਨੰਬਰ ਸਾਰਾ ਮਲਟੀਮੇਟ ਜਿਹੜਾ ਹੋਇਆ ਪਿਆ ਨਾ, ਮਲੀਆ ਮੇਟ ਜਿਹਨੂੰ ਕਹਿੰਦੇ ਨੇ, ਹੋਇਆ ਪਿਆ ਇਸ ਟਾਈਮ। ਕੋਈ ਰਾਸ਼ਨ ਉੱਥੇ ਅੱਜ ਤੱਕ ਨਹੀਂ ਪਹੁੰਚਿਆ, ਨਾ ਕੋਈ ਤਿੰਨ ਨੰਬਰ ਦਾ ਇੱਥੇ ਬੰਦਾ ਆਇਆ ਲੈਣ ਵਾਸਤੇ, ਨਾ ਉੱਥੇ ਕੋਈ ਪਹੁੰਚ ਹੋ ਰਹੀ ਹੈ। ਪ੍ਰਸ਼ਾਸਨ ਕੁਛ ਵੀ ਨਹੀਂ ਕਰ ਰਿਹਾ, ਸਿਰਫ ਸਮਾਜ ਸੇਵਾ ਜਿਹੜਾ ਸੇਵਾਦਾਰ ਹੈਗੇ ਨੇ, ਗੁਰਦੁਆਰੇ ਤੋਂ ਸੇਵਾ ਆਉਂਦੀ ਹੈ ਜਾਂ ਕੋਈ ਕਮੇਟੀ ਤੋਂ ਆਉਂਦੀ, ਕਿਸੇ ਤੋਂ ਉੱਥੋਂ ਆ ਰਹੀ ਹੈ। ਪ੍ਰਸ਼ਾਸਨ ਨੇ ਕੁਛ ਵੀ ਨਹੀਂ ਦਿੱਤਾ, ਕੁਛ ਵੀ ਨਹੀਂ ਦਿੱਤਾ।
ਤਾਂ ਬਾਈ ਜੀ ਲੋ ਇੱਧਰ ਕਿਵੇਂ ਜਾਂਦੇ ਆ ਜਿਹੜੇ ਲੋਕ ਜਿਹੜੇ?
ਇੱਥੋਂ ਤੁਰ ਕੇ ਚਾਰ ਚਾਰ ਫੁੱਟ ਪਾਣੀ ਸੜਕ ਤੋਂ ਕ੍ਰੋਸ ਕਰਕੇ ਵਿੱਚ ਰੋੜੇ, ਜਿਵੇਂ ਵੀ ਸੜਕਾਂ ਸਾਰੀਆਂ ਤਬਾਹ ਹੋ ਚੁੱਕੀਆਂ ਨੇ, ਰੋੜੇ ਵੱਜਦੇ ਜਾਂਦੇ ਆ। ਇਹ ਕਿਸ਼ਤੀਆਂ ਵਾਲੇ ਆਉਂਦੇ ਨੇ, ਇਹ ਆਪ ਦੇ ਜੋ ਵੀ ਹੁੰਦਾ ਐਨ ਡੀ ਆਰ ਐਫ ਜੋ ਵੀ ਟੀਮ ਹੋਵੇ, ਆਪ ਦਾ ਲੈ ਕੇ ਬੇੜੀਆਂ ਘੁੰਮ ਘੁੰਮ ਫਿਰ ਕੇ ਵਾਪਸ ਆ ਜਾਂਦੇ ਨੇ। ਅਮਰੂਦਾਂ ਦੇ ਪੇੜ ਹੈਗੇ ਨੇ, ਬਾਗ ਹੈਗੇ ਨੇ, ਜੋ ਵੀ ਕਿੰਨੂ ਕੁੰਨੂ ਲੱਗੇ ਹੋਏ ਨੇ, ਬਸ ਨਿੰਬੂ ਨਿੰਬੂ ਤੋੜ ਕੇ ਵਾਪਸ ਆ ਜਾਂਦੇ ਨੇ।
ਹਾਂਜੀ, ਇੱਕ ਪਿੰਡ ਵਿੱਚ ਜਾਂਦੇ ਨੇ, ਹੋਰ ਕਿਸੇ ਪਿੰਡ ਵਿੱਚ ਕਿਸ਼ਤੀ ਨਹੀਂ ਪਹੁੰਚੀ ਅਜੇ।
ਅੱਛਾ, ਇਹ ਹਾਲਾਤ ਨੇ।
ਆਪ ਦਾ ਹੀ ਸਾਡਾ ਜੋ ਵੀ ਆਉਂਦਾ ਟਰੈਕਟਰ ਬਹੁਤ ਖਤਰੇ ਨਾਲ ਲੈ ਕੇ ਆਉਣੇ ਆ, ਰਿਸਕ 'ਤੇ ਜੋ ਵੀ ਸਮਾਨ ਰਾਸ਼ਨ ਆਉਂਦਾ।
ਜਾਂਦੇ ਆ ਇੱਧਰ ਟਰੈਕਟਰ ਜਾਂਦੇ ਆ ਇੱਧਰ
ਟਰੈਕਟਰ ਜਾਂਦੇ ਆ, ਬਾਕੀ ਬਹੁਤ ਮੁਸ਼ਕਿਲ ਨਾਲ ਜਾਂਦੇ ਆ। ਖਤਰਾ ਬਹੁਤ ਹੈ, ਸੜਕ ਟੁੱਟ ਚੁੱਕੀ ਸਾਰੀ, ਚਾਰ ਚਾਰ ਪੰਜ ਪੰਜ ਫੁੱਟ ਹੋਏ ਨੇ ਅਤੇ ਉੱਥੋਂ ਲੰਘ ਕੇ ਜਾਂਦੇ ਹਾਂ। ਆਹ ਰੁੱਖ ਵੇਖਦੇ ਪਏ ਤੁਸੀਂ, ਰੁੱਖ ਫੜੇ ਖੜ੍ਹੇ ਨਾ ਸਾਰੇ, ਰੁੱਖਾਂ ਦੇ ਆਸਰੇ ਜਾਂਦੇ ਹਾਂ ਫੜ ਕੇ ਟਾਹਣੀਆਂ ਟੂਣੀਆਂ ਜਿਵੇਂ ਵੀ ਤੁਰ ਕੇ ਲੰਘਣੇ ਆ ਵਿੱਚੋਂ। ਹੋਰ ਕੋਈ ਸੜਕ ਰਹਿ ਰਹਿ ਹੀ ਨਹੀਂ ਗਈ, ਇਹੀਓ ਇਕੱਲੀ ਪੁਲ ਹੈ, ਇਹਦੇ ਤੋਂ ਡੇਢ ਫੁੱਟ ਪਾਣੀ ਹੈ। ਚੈੱਕ ਕਰ ਸਕਦਾ ਕੋਈ ਵੀ ਜਾ ਕੇ ਕਿੰਨਾ ਹੈ। ਜੇ ਝੂਠ ਹੋਵੇ ਤਾਂ ਕੋਈ, ਆਪਾਂ ਝੂਠ ਦੀ ਗੱਲ ਨਹੀਂ ਕੀਤੀ।
ਤੇ।
ਸਾਡੇ ਪਿੰਡ ਨੂੰ ਕੋਈ ਬੰਦਾ ਨਹੀਂ ਲੈ ਕੇ ਜਾ ਰਿਹਾ, ਇੱਕ ਵੀ ਬੰਦਾ ਸਾਡੇ ਮਾਧਵ ਨਗਰ ਪਿੰਡ ਦਾ ਕੋਈ ਵੀ ਬੰਦਾ ਛੱਡ ਕੇ ਆਇਆ ਹੋਵੇ ਤੇ ਮੈਨੂੰ ਕਹਿ ਸਕਦੇ ਤੁਸੀਂ। ਸਾਡੇ ਪਿੰਡ ਦਾ ਕੋਈ ਵੀ ਇੱਕ ਵੀ ਬੰਦਾ ਇਹਨਾਂ ਪਰਚੇਜ਼ ਨਹੀਂ ਕੀਤਾ ਅੱਗੇ ਸਾਡੇ ਪਿੰਡ।
ਠੀਕ ਹੈ, ਪਿੰਡ ਅਗਲਾ
ਹਾਂਜੀ, ਸਾਡਾ ਪਿੰਡ ਮਾਧਵ ਨਗਰ ਰਾਮ ਸਿੰਘ ਭੈਣੀ ਦਾ ਕੋਈ ਬੰਦਾ ਕਿਸ਼ਤੀ 'ਤੇ ਅਜੇ ਤੱਕ ਨਹੀਂ ਚੜ੍ਹਿਆ। ਜੇ ਚੜ੍ਹਿਆ ਕੋਈ ਖਬਰ ਮੀਡੀਆ ਕਿੰਨੀ ਵੀ ਆਈ ਹੈ ਵਿਖਾ ਦੇਵੇ, ਕੋਈ ਸਾਬਤ ਕਰ ਦੇਵੇ, ਨਹੀਂ ਚੜ੍ਹ ਕੇ ਗਿਆ। ਸਾਰੇ ਪਿੰਡ ਸਾਡੇ ਟੁਰ ਕੇ ਹੀ ਆਉਂਦੇ ਨੇ।
ਅੰਦਰ ਉੱਥੋਂ ਕਿਹੜਾ ਅਗਲੇ ਬੰਨੇ ਆ ਤੁਹਾਡਾ?
ਹਾਂਜੀ, ਰਾਮ ਸਿੰਘ ਭੈਣੀ ਮਾਧਵ ਨਗਰ ਖਾਸ
ਹੂੰ, ਤੁਸੀਂ ਉਧਰੋਂ ਤੁਰ ਕੇ ਆਏ ਤੇ ਫਿਰ ਇਹ ਵੀਰ ਆ ਜਿਹੜੇ ਉਹ ਰਾਸ਼ਨ ਲੈ ਕੇ ਜਾਂਦੇ ਹੋਣੇ ਆ ਤੁਹਾਡੇ?
ਤੁਰ ਕੇ ਆਉਂਦੇ ਆ। ਸਾਨੂੰ ਆ ਕਿੰਨੀ ਸੰਗਤ ਖੜੀ ਜਾਣ ਵਾਸਤੇ, ਇਹ ਸਿਰਫ ਨਹੀਂ ਛੱਡ ਕੇ ਆਉਂਦੇ।
ਨਹੀਂ, ਰਾਸ਼ਨ ਲੈ ਕੇ ਜਾਂਦੇ ਹੋਣੇ ਆ ਵੀਰ,
ਰਾਸ਼ਨ ਲੈ ਕੇ ਜਾਂਦੇ ਹੋਣੇ, ਪਰ ਸਾਡੇ ਪਿੰਡ ਵੱਲ ਰਾਸ਼ਨ ਨਹੀਂ ਪਹੁੰਚਿਆ ਅਜੇ, ਕਿਸ਼ਤੀ 'ਤੇ ਨਹੀਂ ਪਹੁੰਚਿਆ।
ਰਾਸ਼ਨ ਵੀ ਨਹੀਂ ਪਹੁੰਚਿਆ।
ਇਹ ਸਿਰਫ ਅਸੀਂ ਆਪਦੇ ਆ ਜੋ ਆਇਆ ਸੇਵਾ ਜੋ ਵੀ ਆਈ ਹੈ, ਕਿੱਥੋਂ ਵੀ ਆਈ ਮੈਨੂੰ ਨਹੀਂ ਪਤਾ ਅਜੇ। ਇਹ ਅਸੀਂ ਆਪਦੇ ਰਿਸਕ 'ਤੇ ਲੈ ਕੇ ਜਾਵਾਂਗੇ, ਜਾਂ ਸਾਡਾ ਟਰੈਕਟਰ ਆਵੇਗਾ ਕੋਈ ਰਿਸਕ 'ਤੇ, ਜਾਂ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਆਪਦੇ ਰਿਸਕ 'ਤੇ ਵੀ ਇਹਨਾਂ ਨੂੰ ਬਚਾਉਣਾ ਵੀ ਏ, ਸਾਰਾ ਕੁਝ ਬਚਾਉਣਾ ਵੀ ਹੈ।
ਹੂੰ
ਅੱਗੇ ਜੋ ਵੀ ਲੋਕ ਬੈਠੇ ਨੇ, ਡੁੱਬੇ ਪਏ ਨੇ, ਘਰ ਤਬਾਹ ਹੋ ਚੁੱਕੇ ਨੇ, ਫਸਲਾਂ ਸਾਰੀਆਂ ਉਜੜ ਚੁੱਕੀਆਂ ਨੇ।
ਹੂੰ ਬਾਈ ਜੀ ਘਰ ਬਚ ਜਾਣਗੇ ਲੱਗਦਾ ਵੀਰੇ?
ਕੋਈ ਘਰ ਮੈਨੂੰ ਨਹੀਂ ਲੱਗਦਾ ਵੀ ਅੱਜ ਜੋ ਆਇਆ ਨਾ ਪਾਣੀ, ਅੱਜ ਹੋਰ ਅਪਡੇਟ ਆਈ ਏ ਦੋ ਘੰਟੇ ਪਹਿਲਾਂ ਦੀ, ਹਰੀਕੇ ਹੈਡ ਤੋਂ, ਪੌਂਗ ਡੈਮ, ਭਾਖੜਾ ਡੈਮ ਤੋਂ ਸਾਰੀ ਆਈ ਮੇਰੇ ਕੋਲ ਅਪਡੇਟ ਵੀ ਪਾਣੀ ਬਹੁਤ ਹੋਰ ਛੱਡ ਚੁੱਕੇ ਨੇ, ਵੀ ਘੱਟੋ ਘੱਟ ਵੀ ਚਾਰ ਫੁੱਟ ਪਾਣੀ, ਪੰਜ ਫੁੱਟ ਦਾ ਪੱਧਰ ਲਗਾਤਾਰ ਆ ਸਕਦਾ ਉੱਤੇ। ਇਸ ਤੋਂ ਬੰਨ ਟੁੱਟ ਸਕਦਾ, ਸੌ ਪਰਸੈਂਟ ਟੁੱਟੇਗਾ ਬੰਨ, ਤੇ ਇਹਨਾਂ ਨੂੰ
ਤਾਂ ਫਿਰ ਇਹ ਬੰਨ ਵੀ ਟੁੱਟ ਸਕਦਾ। ਜੇਕਰ ਆਹ ਸਤਲੁਜ ਦਾ ਦਰਿਆ ਦਾ ਬੰਨ ਆ, ਜੇਕਰ ਇਹ ਟੁੱਟ ਜਾਂਦਾ ਤਾਂ ਫਿਰ ਅਗਲੇ ਪਿੰਡ
ਅਗਲੇ ਪਿੰਡ ਤਬਾਹ ਹੋ ਜਾਣਗੇ, ਸਾਡੇ ਤੋਂ ਵੀ ਜ਼ਿਆਦਾ ਇਹਨਾਂ ਦੀ ਬੱਤਰ ਹਾਲਤ ਹੋ ਜਾਵੇਗੀ ਇੱਕਦਮ।
ਜੀ।
ਇਹ ਭੱਜ ਵੀ ਨਹੀਂ ਸਕਦੇ ਕਿਤੇ, ਜਾ ਵੀ ਨਹੀਂ ਸਕਦੇ, ਨਾ ਇਹਨਾਂ ਕੋਲ ਸਮਾਨ ਕੱਢਿਆ ਜਾਣਾ, ਨਾ ਚੱਕਿਆ ਜਾਣਾ। ਇਹ ਆਪਦੀ ਸੇਫਟੀ ਆਪ ਕਰ ਲੈਣ ਤਾਂ ਵਧੀਆ, ਇਹਨਾਂ ਨੂੰ ਬਚਾਅ ਕਰਨਾ ਚਾਹੀਦਾ।
ਸਰਕਾਰ ਸਰਕਾਰ ਕੁਛ ਕਰ ਰਹੀ ਹੈ ਤੁਹਾਡੇ ਲਈ?
ਸਰਕਾਰ ਉਹ ਆਉਂਦੀ ਏ, ਡੀ ਸੀ ਮੈਡਮ ਆਉਂਦੀ ਏ ਜਾਂ ਸਮਣਾ ਸਾਹਿਬ ਆਉਂਦੇ ਨੇ, ਕੁਝ ਵੀ ਆਉਂਦੇ ਨੇ, ਇੱਥੋਂ ਹੀ ਫੋਟੋ ਫਾਟੋ ਕਰਾ ਕੇ ਹਟ ਜਾਂਦੇ ਨੇ। ਅੱਗੇ ਅਜੇ ਤੱਕ ਕੋਈ ਸਾਡੇ ਵੱਲ ਨਹੀਂ ਪਹੁੰਚਿਆ, ਕੋਈ ਨਹੀਂ ਖੜਦਾ।
ਤੁਹਾਡੇ ਪਿੰਡ ਦਾ ਹੋਰ ਇੱਥੇ ਕੋਈ ਖੜਾ?
ਉਹ ਬਸ ਅਸੀਂ ਬੰਨ 'ਤੇ ਖੜ੍ਹ ਜਾਈਏ, ਅਸੀਂ ਡੁੱਬ ਕੇ ਆਉਣੇ ਆ ਵਿੱਚੋਂ ਕੁਝ ਵੀ ਰਾਸ਼ਨ ਮਿਲ ਜਾਵੇ, ਅਸੀਂ ਬੰਨ 'ਤੇ ਖੜਨੇ ਆ। ਆ ਐਂਟੀ ਆ ਐਂਟੀ ਆਰ ਟੀ ਓ police ਜਿਹੜੀ ਹੈਗੀ ਏ, ਇਹ ਵੀ ਸਾਨੂੰ ਰੋਕਦੀ ਏ ਵੀ ਬੰਨ 'ਤੇ ਨਾ ਚੜ੍ਹੋ। ਸਾਨੂੰ ਕਿਉਂ ਰੋਕਦੀ ਏ? ਬੰਨ ਸਾਡਾ ਹੈ, ਸਾਡੇ ਏਰੀਏ 'ਚ ਹੈਗਾ, ਜਾਂ ਤਾਂ ਬੰਨ ਪੱਟ ਲੈਣ, ਸਾਨੂੰ ਨਹੀਂ ਚੜ੍ਹਨ ਦਿੰਦੇ ਉੱਤੇ ਤਾਂ ਕਿਹਨੂੰ ਚੜ੍ਹਨ ਦੇਣਗੇ? ਬਾਹਰ ਦੀ ਪਬਲਿਕ ਆਉਂਦੀ ਹੈ, ਉਹਨਾਂ ਨੂੰ ਵੀ ਨਹੀਂ ਵੇਖਣ ਦਿੰਦੇ।
ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ?
ਪ੍ਰਬੰਧ ਇਹਨਾਂ ਨਹੀਂ ਕੀਤਾ।
ਜੀ ਬਾਈ ਜੀ, ਕਿੰਨੇ ਬਾਈ ਲੈ ਕੇ ਨਹੀਂ ਜਾਂਦੇ?
ਨਹੀਂ ਜਾਂਦੇ ਬਾਈ, ਮੈਂ ਤਾਂ ਨਹੀਂ ਇਹ।
ਰਾਮ ਸਿੰਘ ਬੈਣੀ ਤੇ ਮਾਧਵ ਨਗਰ ਦੇ ਪਿੰਡ ਨੂੰ ਕੋਈ ਬੰਦਾ ਰੈਸਕਿਊ ਇਹਨਾਂ ਨਹੀਂ ਕੀਤਾ ਸਾਡੇ ਪਿੰਡ।
ਅੱਛਾ।
ਹਾਂਜੀ।
ਅੱਛਾ, ਬੰਦਾ ਬਚਾਇਆ ਨਹੀਂ ਕੋਈ?
ਬੰਦੇ ਆਪਾਂ ਨੂੰ ਨਹੀਂ ਪਤਾ ਬਚਾਇਆ ਜਾਂ ਨਹੀਂ ਬਚਾਇਆ। ਇੱਕ ਦੋ ਬੰਦੇ ਇਹਨਾਂ ਇੱਥੇ ਡਿੱਗੇ ਸੀ, ਉਹ ਬਾਹਰ ਬਾਹਰ ਦੇ ਗਏ ਸੀ, ਉਹਨਾਂ ਨੂੰ ਬਚਾਇਆ। ਸਾਡੇ ਤਾਂ ਰਿਸਕ ਤੇ ਜਾਂਦੇ ਨੇ, ਇਹਨਾਂ ਕਦੇ ਮਗਰ ਬੋਟ ਨਹੀਂ ਲਾਈ ਵੀ ਕੋਈ ਬੰਦਾ ਜੇ ਤੁਰ ਕੇ ਚੱਲਿਆ ਤੇ ਉਹਨੂੰ ਰੈਸਕਿਊ ਕਰਨ ਵਾਸਤੇ ਇਹਨਾਂ ਮਗਰ ਕੋਈ ਅਪਡੇਟ ਨਹੀਂ ਕੀਤੀ।
ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਈ, ਕਾਹਦੇ ਤੇ ਜਾ ਰਹੇ ਹੋ ਤੁਸੀਂ? ਰਾਸ਼ਨ ਲੈ ਕੇ?
ਹਾਂ, ਰਾਸ਼ਨ ਲੈ ਕੇ ਆਏ ਹਾਂ ਬਾਈ, ਇਹ ਟਰਾਲੀ, ਟਰੈਕਟਰ ਟਰਾਲੀ ਲਿਆਏ, ਰਾਸ਼ਨ ਲਿਆਏ ਹਾਂ ਅਸੀਂ ਮੋਗਾ ਜੀ, ਡਿਸਟ੍ਰਿਕਟ ਡਿਸਟ੍ਰਿਕਟ ਮੋਗਾ, ਬਾਘੇ ਪੁਰਾਣੇ ਤੋਂ ਜੀ।
ਕਿਹੜੇ?
ਬਾਘੇ ਪੁਰਾਣੇ ਤੋਂ ਰਾਸ਼ਨ ਲਿਆਏ ਹਾਂ। ਹੁਣ ਇਹ ਅਸੀਂ ਇਹਨਾਂ ਨੂੰ ਕਿਹਾ ਸੀ, ਇਹ ਕਹਿੰਦੇ ਸਾਡਾ ਟਾਈਮ ਹੋ ਗਿਆ, ਅਸੀਂ ਹੁਣ ਜਾਵਾਂਗੇ ਬਾਈ, ਲੱਗੋ ਮੂਹਰੇ ਸਾਡੇ ਯਾਰ, ਦੱਸੋ ਅਸੀਂ।
ਇਹ ਐਨ ਡੀ ਆਰ ਐਫ ਵਾਲਿਆਂ ਨੂੰ ਪੁੱਛਿਆ?
ਹਾਂ, ਪੁੱਛਿਆ ਜੀ, ਇਹ ਕਹਿੰਦੇ ਸਾਡਾ ਟਾਈਮ ਹੋ ਗਿਆ।
ਮਤਲਬ ਟਾਈਮ
ਟਾਈਮ ਆਂਦੇ ਹੋ ਗਿਆ ਸਾਡਾ, ਓਵਰ ਹੋ ਗਿਆ।
ਛੁੱਟੀ ਤੇ ਸੀ?
ਮਤਲਬ ਪਤਾ ਨਹੀਂ ਜੀ ਕਿਆ ਹੋ ਗਿਆ ਹੁਣ।
ਤੇ ਛੁੱਟੀ ਦਾ ਹੀ ਟਾਈਮ ਹੋ ਚੁੱਕਿਆ ਹੈ, ਕਹਿਣ ਦਾ ਇਹੀ ਮਤਲਬ ਹੀ ਹੈ।
ਸਰਕਾਰੀ ਹੈ ਵੀਰ?
ਸਰਕਾਰੀ ਹੈ।
ਤੇ ਫਿਰ ਹੋਰ ਮੁਲਾਜ਼ਮ ਭੇਜ ਦੇਣਗੇ।
ਹੁਣ ਸਾਡਾ ਰਾਸ਼ਨ ਟਰਾਲੀ 'ਚ ਬਣਿਆ ਪਿਆ ਜੀ ਸਾਰਾ, ਮਤਲਬ ਤਿਆਰ ਆ ਤੇ।
ਬਾਈ ਜੀ, ਪਾਣੀ ਕਾਫੀ ਦੱਸਿਆ ਜਾ ਰਿਹਾ, ਲੈ ਕੇ ਜਾਓਗੇ ਫਿਰ?
ਹਾਂ ਬਾਈ, ਲੈ ਕੇ ਜਾਵਾਂਗੇ, ਉਹ ਟਰੈਕਟਰ ਖੜਾ ਸਾਡਾ ਜੀ, ਜਾਵਾਂਗੇ ਜੀ।
ਹੂੰ।
ਹਾਂ, ਦੇਖਦੇ ਹਾਂ ਜੀ, ਕਹਿੰਦੇ ਮੂਹਰੇ ਆਉਂਦੇ ਆ, ਜੇ ਸਾਨੂੰ ਲੈ ਕੇ ਜਾਂਦੇ ਆ ਤਾਂ ਅਸੀਂ ਨਾਲ ਮੂਹਰੇ।
ਕੌਣ ਆ ਰਿਹਾ?
ਮੂਹਰੇ ਕਹਿੰਦੇ ਪਿੰਡ ਵਾਲੇ ਆ ਰਹੇ ਆ ਦੋ ਚਾਰ ਬੰਦੇ। ਹਾਂ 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 ਹਾਂ।
ਹਾਂ।
ਅਸੀਂ ਤਾਂ ਖਾਣਾ ਲੰਗਰ ਛਕਾ ਦਿਆਂਗੇ, ਉਹਦੇ ਲੰਗਰ ਸਾਡਾ ਬਣਿਆ ਪਿਆ ਜੀ ਸਾਰਾ ਰਾਸ਼ਨ।
ਚਲਾ ਲਓਗੇ?
ਸਾਨੂੰ। ਹਾਂ, ਨਹੀਂ ਨਹੀਂ, ਮਤਲਬ ਇਹ ਤੁਰਨਗੇ ਸਾਡੇ ਨਾਲ, ਜਾਣਗੇ ਤਾਂ ਅਸੀਂ ਤਿਆਰ ਆ ਜੀ, ਹੈ ਨਾ। ਹਾਂ, ਉਹਦੇ ਸਿਰ ਤੇ ਹੀ ਹੈ।
ਹਾਂਜੀ।
ਫਿਰ ਦੋ ਟਰਾਲੀ ਪਲਟੇਵਣ ਲੱਗੀਆਂ ਨੇ, ਉਹ ਨਹੀਂ ਲਿਆਂਦੇ ਵਾਪਸ ਹੁਣ।
ਕਿਵੇਂ?
ਦੁਬਾਰਾ ਦੁਬਾਰਾ ਨਹੀਂ ਲਿਆਉਂਦੇ ਹੁਣ।
ਕੀ ਬੋਟ?
ਟਰਾਲੀਆਂ ਪਲਟਣ ਲੱਗੀਆਂ ਨੇ ਨਾ।
ਪਲਟੀ ਜਾਂਦੀਆਂ ਟਰਾਲੀਆਂ।
ਹਾਂ।
ਪਰ ਪੰਜਾਬੀ ਵੀਰ ਆ ਜਿਹੜੇ, ਫਿਰ ਵੀ ਦੇਖੋ ਜਿਹੜੇ ਪੰਜਾਬੀਆਂ ਦੇ ਹੌਸਲੇ ਬੁਲੰਦ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਦਰਿਆ ਜਿਹੜਾ ਅ, ਜਿਹੜਾ ਝਲਕਦਾ ਨਜ਼ਰ ਤੁਹਾਨੂੰ ਸਾਹਮਣੇ ਆ ਰਿਹਾ, ਪਰ ਉਧਰਲੇ ਦੂਜੇ ਪਾਸੇ ਐਨ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਵੱਲੋਂ ਜਿਹੜਾ ਰਾਸ਼ਨ ਹੈ, ਇਹਨਾਂ ਵੱਲੋਂ ਕਿਹਾ ਗਿਆ ਸੀ ਵੀ ਲੈ ਕੇ ਨਹੀਂ ਜਾਇਆ ਜਾ ਰਿਹਾ, ਪਰ ਸਾਹਮਣੇ ਉਹ ਟਰੈਕਟਰ ਲੈ ਕੇ ਜਾਣਗੇ ਵੀਰ, ਅੱਗੇ ਅੱਗੇ ਚੱਲਣਗੇ ਤੇ ਇੱਧਰ ਜਿਹੜੇ ਵੀਰ ਆ ਉਹ ਸਾਹਮਣੇ ਚੱਲ ਪਏ ਆ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕੀਤੀਆਂ, ਤੁਸੀਂ ਸ਼ੇਅਰ ਜ਼ਰੂਰ ਕਰਿਓ।